ਅੱਜ ਆਪਾਂ ਬਣਾਵਾਂਗੇ ਜੀ ਸਰਦੀਆਂ ਦੀ ਖਾਸ ਪੰਜੀਰੀ। ਇਸ ਪੰਜੀਰੀ ਨੂੰ ਕੋਈ ਵੀ ਖਾ ਸਕਦਾ ਹੈ, ਬੱਚੇ ਹੋਣ ਜਾਂ ਬਜ਼ੁਰਗ। ਜੇਕਰ ਇਸ ਪੰਜੀਰੀ ਨੂੰ ਨਵੀਂ ਬਣੀ ਮਾਂ ਨੇ ਖਾਣਾ ਹੋਵੇ ਤਾਂ ਉਹਦੇ ਵਾਸਤੇ ਆਪਾਂ ਇੱਕ ਚੀਜ਼ ਹੋਰ ਐਡ ਕਰ ਸਕਦੇ ਹਾਂ, ਉਹ ਮੈਂ ਤੁਹਾਨੂੰ ਚੱਲਦੀ ਹੋਈ ਵੀਡੀਓ ਵਿੱਚ ਦੱਸਾਂਗੀ। ਫਿਲਹਾਲ ਇਸ ਪੰਜੀਰੀ ਨੂੰ ਬੱਚੇ, ਬਜ਼ੁਰਗ ਕੋਈ ਵੀ ਖਾ ਸਕਦਾ ਹੈ। ਸਰਦੀਆਂ ਦੇ ਵਿੱਚ ਇਸ ਪੰਜੀਰੀ ਦੇ ਬਹੁਤ ਸਾਰੇ ਫਾਇਦੇ ਮਿਲਦੇ ਨੇ ਸਾਡੀ ਸਿਹਤ ਨੂੰ। ਪੰਜੀਰੀ ਵਾਸਤੇ ਆਪਾਂ ਜੋ ਜੋ ਸਮਾਨ ਵਰਤਦੇ ਪਏ ਹਾਂ, ਮੈਂ ਤੁਹਾਨੂੰ ਦੱਸਦੀ ਹਾਂ। ਆਪਾਂ ਇਸ ਪੰਜੀਰੀ ਨੂੰ ਥੋੜ੍ਹੇ ਘੱਟ ਘਿਓ ਨਾਲ ਤਿਆਰ ਕਰਾਂਗੇ ਤਾਂ ਜੋ ਇਹ ਪੰਜੀਰੀ ਖਾਣ ਨਾਲ ਕਿਸੇ ਨੂੰ ਵੀ ਕੋਈ ਦਿੱਕਤ ਨਾ ਆਵੇ, ਕਿਉਂਕਿ ਅੱਜ ਕੱਲ੍ਹ ਜ਼ਿਆਦਾ ਘਿਓ ਖਾਣਾ ਵੀ ਸਿਹਤ ਲਈ ਵਧੀਆ ਨਹੀਂ ਹੁੰਦਾ। ਇਸ ਕਰਕੇ ਮੈਂ ਘੱਟ ਘਿਓ ਵਿੱਚ ਤੁਹਾਨੂੰ ਇਹ ਪੰਜੀਰੀ ਬਣਾਉਣੀ ਦੱਸਾਂਗੀ। ਇੱਥੇ ਮੈਂ 150 ਗ੍ਰਾਮ ਜਿੰਨੇ ਫੁੱਲ ਮਖਾਣੇ ਲਏ ਨੇ। ਪੰਜੀਰੀ ਵਿੱਚ ਫੁੱਲ ਮਖਾਣੇ ਤੁਸੀਂ ਜ਼ਰੂਰ ਪਾਇਓ। ਹੁਣ ਇੱਥੇ ਜਿੰਨਾ ਆਪਾਂ ਗੁੜ ਲਿਆ ਏ, ਆਪਾਂ ਇੰਨਾ ਹੀ ਇਸ ਪੰਜੀਰੀ ਵਿੱਚ ਖੰਡ ਜਾਂ ਆਪਾਂ ਬੂਰਾ ਖੰਡ ਕੁਛ ਵੀ ਪਾ ਸਕਦੇ ਹਾਂ। ਜਿੰਨਾ ਗੁੜ ਲਿਆ ਏ ਓਨਾ ਘਿਓ ਆ ਤੇ ਜੋ ਆਟਾ ਏ ਉਹ ਆਪਾਂ ਡਬਲ ਲਿਆ ਏ। ਤੁਸੀਂ ਖਿਆਲ ਰੱਖਣਾ ਏ, ਇੱਕ ਹੀ ਭਾਂਡੇ ਨੂੰ ਮਿਣ ਲੈਣਾ ਏ, ਉਸੇ ਨਾਲ ਹੀ ਤੁਸੀਂ ਡਬਲ ਆਟਾ ਲੈਣਾ ਏ। ਜਿੰਨਾ ਤੁਸੀਂ ਗੁੜ ਜਾਂ ਖੰਡ ਲਓਗੇ ਤੇ ਓਨਾ ਹੀ ਤੁਸੀਂ ਘਿਓ ਲੈ ਲੈਣਾ ਏ। ਇੱਥੇ ਮੈਂ 3 ਤੋਂ 4 ਚਮਚ ਸੁੰਢ ਦਾ ਪਾਊਡਰ ਲਿਆ ਏ। ਇੱਥੇ ਆਪਾਂ ਥੋੜ੍ਹੀ ਜਿਹੀ ਖਸਖਸ, ਚਾਰੇ ਮਗਜ, ਇਹ ਜਦੋਂ ਵੀ ਆਪਾਂ ਖਰੀਦਦੇ ਹਾਂ ਆਪਾਂ ਚਾਰੇ ਮਗਜ ਕਹਿ ਕੇ ਲਵਾਂਗੇ ਤੇ ਆਪਾਂ ਨੂੰ ਮਿਕਸ ਮਗਜ ਮਿਲ ਜਾਂਦੇ ਨੇ। ਕੁਛ ਬਦਾਮ, ਚਾਰੇ ਗੂੰਦਾਂ, ਸੌਗੀ, ਸੌਂਫ ਤੇ ਆਪਾਂ ਇੱਥੇ ਕੁਝ ਕਾਜੂ ਲਏ ਨੇ। ਦੇਖੋ, ਡਰਾਈ ਫਰੂਟ ਤੁਸੀਂ ਜਿਸ ਤਰੀਕੇ ਨਾਲ ਖਾਣੇ ਚਾਹੋ ਵਧਾ ਘਟਾ ਕੇ ਲੈ ਸਕਦੇ ਜੇ, ਪਰ ਜੋ ਚੀਜ਼ਾਂ ਮੈਂ ਤੁਹਾਨੂੰ ਜਿੰਨੀਆਂ ਦੱਸੀਆਂ ਨੇ ਇਸ ਹਿਸਾਬ ਨਾਲ ਪੰਜੀਰੀ ਕੋਈ ਵੀ ਖਾ ਸਕਦਾ ਏ, ਬੱਚੇ ਜਾਂ ਬਜ਼ੁਰਗ ਸਭ ਲਈ ਇਹ ਪੰਜੀਰੀ ਬਹੁਤ ਹੀ ਫਾਇਦੇਮੰਦ ਹੋਵੇਗੀ। ਆਪਾਂ ਰੈਸਪੀ ਸ਼ੁਰੂ ਕਰਾਂਗੇ, ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਲੱਗਦੀ ਬੈਲ ਨੂੰ ਜ਼ਰੂਰ ਪ੍ਰੈਸ ਕਰ ਦਿਓ ਤਾਂ ਜੋ ਮੇਰੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਘਿਓ ਆਪਾਂ ਨਾਲ ਦੀ ਨਾਲ ਵਰਤਾਂਗੇ, ਜਿੰਨਾ ਘਿਓ ਦੀ ਜ਼ਰੂਰਤ ਹੋਏਗੀ ਸਿਰਫ ਓਨੇ ਦੀ ਵਰਤੋਂ ਕਰਾਂਗੇ, ਜ਼ਿਆਦਾ ਘਿਓ ਇਸ ਪੰਜੀਰੀ ਵਿੱਚ ਬਿਲਕੁਲ ਨਹੀਂ ਲੱਗਦਾ। ਸਭ ਤੋਂ ਪਹਿਲਾਂ ਆਪਾਂ ਜੋ ਫੁੱਲ ਮਖਾਣੇ ਲਏ ਨੇ ਇਹਨਾਂ ਨੂੰ ਸੁੱਕਾ ਭੁੰਨ ਲੈਣਾ ਹੈ, ਕਿਉਂਕਿ ਇਹਨਾਂ ਨੂੰ ਜੇਕਰ ਘਿਓ ਵਿੱਚ ਭੁੰਨਾਂਗੇ ਤਾਂ ਇਹ ਕਾਫੀ ਜ਼ਿਆਦਾ ਘਿਓ ਪੀ ਲੈਂਦੇ ਨੇ, ਜਿਹਦੇ ਕਰਕੇ ਫਿਰ ਆਪਣਾ ਘਿਓ ਪੰਜੀਰੀ ਵਿੱਚ ਜ਼ਿਆਦਾ ਲੱਗਦਾ ਹੈ। ਇਹਨਾਂ ਨੂੰ ਆਪਾਂ ਸੁੱਕਾ ਭੁੰਨ ਲੈਣਾ ਹੈ, ਚੰਗੀ ਤਰ੍ਹਾਂ ਭੁੰਨ ਲੈਣਾ ਹੈ। ਜਦੋਂ ਇਹ ਟੁੱਟਣ ਲੱਗ ਜਾਣਗੇ ਤੇ ਉਦੋਂ ਤੁਸੀਂ ਗੈਸ ਬੰਦ ਕਰ ਦੇਣਾ ਹੈ। ਗੈਸ ਦੀ ਫਲੇਮ ਘੱਟ ਰੱਖ ਕੇ ਫਿਰ ਤੁਸੀਂ ਇਹਨਾਂ ਨੂੰ ਭੁੰਨਿਓ, ਕਿਉਂਕਿ ਇਹ ਬਹੁਤ ਜਲਦੀ ਸੜ ਜਾਂਦੇ ਨੇ। 1 ਮਿੰਟ ਵੀ ਨਹੀਂ ਲੱਗਾ ਇਹਨਾਂ ਨੂੰ ਭੁੰਨਣ ਵਾਸਤੇ, ਚੰਗੀ ਤਰ੍ਹਾਂ ਭੁੱਜ ਗਏ ਨੇ। ਉਸੇ ਹੀ ਕੜਾਹੀ ਵਿੱਚ ਮੈਂ ਜੋ ਇਹ ਚਾਰੇ ਮਗਜ ਲਏ ਸੀ ਉਹ ਪਾ ਦਾਂਗੀ। ਇਹਨਾਂ ਨੂੰ ਵੀ ਆਪਾਂ ਸੁੱਕਾ ਭੁੰਨ ਲੈਣਾ ਹੈ। ਜਦੋਂ ਆਪਾਂ ਮਗਜ ਭੁੰਨਦੇ ਹਾਂ, ਮਗਜ ਥੋੜ੍ਹੇ ਫੁੱਲ ਜਾਂਦੇ ਨੇ ਤੇ ਇਹਨਾਂ ਦੇ ਵਿੱਚੋਂ ਚਟਕਣ ਦੀ ਆਵਾਜ਼ ਆਉਂਦੀ ਆ, ਬਸ ਓਨਾ ਹੀ ਆਪਾਂ ਇਹਨਾਂ ਨੂੰ ਭੁੰਨਣਾ ਹੈ। ਜਦੋਂ ਇਹ ਚੰਗੀ ਤਰ੍ਹਾਂ ਭੁੱਜ ਜਾਣਗੇ ਆਪਾਂ ਇਹਨਾਂ ਨੂੰ ਵੀ ਕੱਢ ਲਾਂਗੇ। ਜਦੋਂ ਤੁਸੀਂ ਪੰਜੀਰੀ ਬਣਾਉਣੀ ਆ, ਸਭ ਤੋਂ ਪਹਿਲਾਂ ਤੁਸੀਂ ਜਿਹੜੀਆਂ ਚੀਜ਼ਾਂ ਨੂੰ ਆਪਾਂ ਸੁੱਕਾ ਭੁੰਨਣਾ ਹੈ ਉਹਨਾਂ ਨੂੰ ਭੁੰਨ ਲਓ। ਦੇਖੋ, ਪੰਜੀਰੀ ਬਣਾਉਣੀ ਕੋਈ ਵੀ ਮੁਸ਼ਕਲ ਨਹੀਂ ਹੁੰਦੀ। ਜੇਕਰ ਤੁਸੀਂ ਇਸ ਵੀਡੀਓ ਦੇ ਹਿਸਾਬ ਨਾਲ ਬਣਾਓਗੇ, ਪਹਿਲੀ ਵਾਰ ਵੀ ਬਣਾਉਂਦੇ ਪਏ ਹੋਗੇ, ਤੁਹਾਡੀ ਪੰਜੀਰੀ ਇੱਕਦਮ ਪਰਫੈਕਟ ਬਣੇਗੀ।
ਹੁਣ ਆਪਾਂ ਉਸੇ ਹੀ ਕੜਾਹੀ ਦੇ ਵਿੱਚ ਥੋੜ੍ਹਾ ਜਿਹਾ ਸੌਂਫ ਨੂੰ ਵੀ ਭੁੰਨ ਲਾਂਗੇ। ਗੈਸ ਦੀ ਫਲੇਮ ਤੁਸੀਂ ਬਿਲਕੁਲ ਘੱਟ ਰੱਖ ਕੇ ਸਾਰੀਆਂ ਚੀਜ਼ਾਂ ਨੂੰ ਭੁੰਨਣਾ ਹੈ। ਸੌਂਫ ਨੂੰ ਜੇਕਰ ਤੁਸੀਂ ਇਸੇ ਤਰ੍ਹਾਂ ਪਾਉਣਾ ਚਾਹੋ ਪਾ ਸਕਦੇ ਜੇ, ਪਰ ਮੈਂ ਬਾਅਦ ਵਿੱਚ ਇਹ ਚੀਜ਼ਾਂ ਨੂੰ ਗ੍ਰਾਈਂਡ ਕਰਨਾ, ਇਸ ਕਰਕੇ ਮੈਂ ਥੋੜ੍ਹੀ ਜਿਹੀ ਸੌਂਫ ਭੁੰਨਦੀ ਪਈ ਹਾਂ। ਜੇਕਰ ਤੁਸੀਂ ਚਾਹੋ ਤਾਂ ਇਹਦੇ ਵਿੱਚ ਤੁਸੀਂ ਥੋੜ੍ਹੀ ਜਿਹੀ ਅਜਵਾਇਣ ਵੀ ਪਾ ਸਕਦੇ ਜੇ, ਜੇਕਰ ਤੁਹਾਨੂੰ ਅਜਵਾਇਣ ਦਾ ਟੇਸਟ ਵਧੀਆ ਲੱਗਦਾ ਹੈ ਤੇ। ਮੈਂ ਇਹਦੇ 'ਚ ਅਜਵਾਇਣ ਨਹੀਂ ਪਾਉਂਦੀ ਪਈ। ਸੌਂਫ ਨੂੰ ਵੀ 1 ਮਿੰਟ ਵਾਸਤੇ ਆਪਾਂ ਭੁੰਨ ਲਿਆ ਹੈ ਤੇ ਇਹਨੂੰ ਵੀ ਆਪਾਂ ਕੱਢ ਲਾਂਗੇ। ਹੁਣ ਇਸੇ ਹੀ ਕੜਾਹੀ ਦੇ ਵਿੱਚ ਆਪਾਂ ਖਸਖਸ ਨੂੰ ਭੁੰਨ ਲਾਂਗੇ। ਖਸਖਸ ਨੂੰ ਤੁਸੀਂ ਗੈਸ ਬੰਦ ਕਰਕੇ ਭੁੰਨਿਓ, ਇਸ ਤਰ੍ਹਾਂ ਹੀ ਗੈਸ ਬੰਦ ਕਰਕੇ ਨਹੀਂ, ਕਿਉਂਕਿ ਕੜਾਹੀ ਕਾਫੀ ਗਰਮ ਹੈ ਤਾਂ ਕਰਕੇ ਤੁਸੀਂ ਗੈਸ ਬੰਦ ਕਰ ਲੈਣਾ ਹੈ। ਇਹ ਬਹੁਤ ਜਲਦੀ ਸੜ ਜਾਂਦੀ ਆ। ਗੈਸ ਬੰਦ ਕਰਕੇ 1-2 ਮਿੰਟ ਤੁਸੀਂ ਇਹਨੂੰ ਹਿਲਾ ਦਿਓ। ਜੇਕਰ ਤੁਸੀਂ ਇਹਨੂੰ ਇਸ ਤਰੀਕੇ ਨਾਲ ਵੀ ਪਾ ਲੋਗੇ ਬਿਨਾਂ ਭੁੰਨਿਆ ਤਾਂ ਵੀ ਇਹ ਵਧੀਆ ਰਹਿੰਦੀ ਆ, ਪਰ ਜੇਕਰ ਥੋੜ੍ਹਾ ਜਿਹਾ ਭੁੰਨ ਲਾਂਗੇ ਤਾਂ ਇਹਦਾ ਟੇਸਟ ਜਿਹੜਾ ਹੈ ਹੋਰ ਵੱਧ ਜਾਂਦਾ ਹੈ। ਗੈਸ ਬੰਦ ਕਰਕੇ ਇਹਨੂੰ 1-2 ਮਿੰਟ ਹਿਲਾਉਣ ਤੋਂ ਬਾਅਦ ਮੈਂ ਇਹਨੂੰ ਵੀ ਇਸੇ ਤਰ੍ਹਾਂ ਹੀ ਬਾਹਰ ਕੱਢ ਲਾਂਗੀ। ਆਪਾਂ ਇੱਕ ਹੀ ਭਾਂਡੇ ਵਿੱਚ ਪੰਜੀਰੀ ਤਿਆਰ ਕਰਾਂਗੇ ਤੇ ਬੜੇ ਸੌਖੇ ਜਿਹੇ ਤਰੀਕੇ ਨਾਲ ਮੈਂ ਤੁਹਾਨੂੰ ਪੰਜੀਰੀ ਬਣਾਉਣੀ ਦੱਸਾਂਗੀ। ਤੇ ਜੇਕਰ ਇਹ ਪੰਜੀਰੀ ਆਪਾਂ ਨਿਊ ਮਦਰ ਲਈ ਬਣਾਵਾਂਗੇ ਤਾਂ ਉਹਨਾਂ ਵਾਸਤੇ ਆਪਾਂ ਇਹਦੇ ਵਿੱਚ ਕਮਰਕਸ ਪਾ ਸਕਦੇ ਹਾਂ। ਕਮਰਕਸ ਜਿਹੜੀ ਨਿਊ ਮਦਰ ਹੁੰਦੀ ਆ ਉਹਦੇ ਲਈ ਬਹੁਤ ਹੀ ਫਾਇਦੇਮੰਦ ਹੁੰਦੀ ਆ। ਹੁਣ ਇਸੇ ਹੀ ਕੜਾਹੀ ਦੇ ਵਿੱਚ ਮੈਂ 1 ਚਮਚ ਜਿੰਨਾ ਘਿਓ ਪਾ ਦਾਂਗੀ। ਇਹ ਦੇਖਣ ਨੂੰ ਤੁਹਾਨੂੰ ਕੜਛੀ ਲੱਗਦੀ ਪਈ ਆ, ਪਰ ਇਹ ਸਿਰਫ 1 ਚਮਚ ਹੀ ਇਹਦੇ ਨਾਲ ਘਿਓ ਪੈਂਦਾ ਹੈ, ਜ਼ਿਆਦਾ ਘਿਓ ਨਹੀਂ ਪੈਂਦਾ। ਮੈਂ ਇੱਕ ਵਾਰੀ ਘਿਓ ਜ਼ਿਆਦਾ ਪਾ ਲਿਆ ਸੀ, ਪਰ ਫਿਰ ਮੈਨੂੰ ਥੋੜ੍ਹਾ ਜਿਹਾ ਘਿਓ ਕੱਢਣਾ ਪਿਆ ਸੀ, ਕਿਉਂਕਿ ਜਿਹੜੀ ਗੂੰਦ ਸੀ ਮੈਂ ਉਹਨੂੰ ਭੁੰਨਣਾ ਸੀ ਤੇ ਗੂੰਦ ਕਾਫੀ ਜ਼ਿਆਦਾ ਸੀ, ਇਸ ਕਰਕੇ ਮੈਨੂੰ 2 ਵਾਰ ਭੁੰਨਣੀ ਪਈ ਸੀ। ਇਸ ਗੱਲ ਦਾ ਤੁਸੀਂ ਵੀ ਖਿਆਲ ਰੱਖ ਲਿਓ। ਜਦੋਂ ਵੀ ਤੁਸੀਂ ਗੂੰਦ ਨੂੰ ਭੁੰਨਣ ਵਾਸਤੇ ਪਾਉਣਾ ਹੈ ਨਾ, ਘਿਓ ਨੂੰ ਚੰਗੀ ਤਰ੍ਹਾਂ ਗਰਮ ਕਰਕੇ ਗੈਸ ਦੀ ਫਲੇਮ ਇੱਕਦਮ ਤੁਸੀਂ ਵਧਾ ਦੇਣੀ ਆ, ਫਿਰ ਤੁਸੀਂ ਗੂੰਦ ਨੂੰ ਚੰਗੀ ਤਰ੍ਹਾਂ ਘਿਓ ਦੇ ਵਿੱਚ ਭੁੰਨ ਲੈਣਾ ਹੈ, ਕਿਉਂਕਿ ਜੇਕਰ ਘੱਟ ਗੈਸ ਉੱਪਰ ਠੰਡੇ ਘਿਓ ਵਿੱਚ ਹੀ ਗੂੰਦ ਪਾ ਦੋਗੇ ਤਾਂ ਇਹ ਚੰਗੀ ਤਰ੍ਹਾਂ ਨਹੀਂ ਭੁੱਜਦੀ। ਫਿਰ ਜਦੋਂ ਆਪਾਂ ਪੰਜੀਰੀ ਖਾਂਦੇ ਹਾਂ ਤੇ ਦੰਦਾਂ ਦੇ ਹੇਠਾਂ ਆਉਂਦੀ ਹੈ, ਜਿਹਦੇ ਨਾਲ ਪੰਜੀਰੀ ਦਾ ਟੇਸਟ ਬਿਲਕੁਲ ਵਧੀਆ ਨਹੀਂ ਆਉਂਦਾ। ਇਸ ਕਰਕੇ ਤੁਸੀਂ ਇਸ ਗੱਲ ਦਾ ਖਾਸ ਧਿਆਨ ਰੱਖਿਓ, ਗੂੰਦ ਨੂੰ ਚਾਹੇ 2 ਵਾਰ ਕਰਕੇ ਤੁਸੀਂ ਭੁੰਨਿਓ, ਪਰ ਚੰਗੀ ਤਰ੍ਹਾਂ ਭੁੰਨ ਲਿਓ ਤਾਂ ਜੇ ਪੂਰੀ ਤਰ੍ਹਾਂ ਫੁੱਲ ਜੇ। ਇਹ ਚਾਰੇ ਗੂੰਦਾਂ ਨੇ, ਇਹ ਮਿਕਸ ਮਿਲ ਜਾਂਦੀਆਂ ਨੇ। ਤੁਸੀਂ ਕਿਸੇ ਪੰਸਾਰੀ ਦੀ ਦੁਕਾਨ 'ਤੇ ਜਾਂ ਕਿਸੇ ਕਰਿਆਨੇ ਦੀ ਦੁਕਾਨ 'ਤੇ ਜਾ ਕੇ ਕਹੋਗੇ ਕਿ ਪੰਜੀਰੀ ਵਾਸਤੇ ਚਾਰੇ ਗੂੰਦਾਂ ਚਾਹੀਦੀਆਂ ਨੇ ਤਾਂ ਤੁਹਾਨੂੰ ਮਿਕਸ ਗੂੰਦਾਂ ਮਿਲ ਜਾਣਗੀਆਂ। ਇਹ ਸਾਡੀ ਸਿਹਤ ਲਈ ਬਹੁਤ ਹੀ ਫਾਇਦੇਮੰਦ ਹੁੰਦੀਆਂ ਨੇ। ਕਮਰ ਦਰਦ ਹੋਵੇ ਜਾਂ ਕੋਈ ਵੀ ਤਰ੍ਹਾਂ ਦੀ ਕੋਈ ਦਰਦ ਹੋਵੇ, ਉਹਦੇ ਲਈ ਇਹ ਬਹੁਤ ਵਧੀਆ ਹੁੰਦੀਆਂ ਨੇ। ਉਹੀ ਘਿਓ ਮੈਂ ਫੇਰ ਪਾ ਦਿੱਤਾ ਸੀ ਜਿਹੜਾ ਮੈਂ ਇਹਦੇ ਵਿੱਚੋਂ ਕੱਢਿਆ ਸੀ, ਤੇ ਬਾਕੀ ਬਚੀਆਂ ਹੋਈ ਜੋ ਅੱਧੀ ਕੌਲੀ ਮੇਰੇ ਕੋਲ ਗੂੰਦਾਂ ਦੀ ਰਹਿ ਗਈ ਸੀ ਉਹਨੂੰ ਵੀ ਮੈਂ ਭੁੰਨ ਲਾਂਗੀ। ਗੂੰਦਾਂ ਨੂੰ ਭੁੰਨਣ ਸਮੇਂ ਗੈਸ ਦੀ ਫਲੇਮ ਤੇਜ਼ ਰੱਖਣੀ ਆ, ਤੇ ਜੋ ਆਪਾਂ ਪਹਿਲਾਂ ਡਰਾਈ ਰੋਸਟ ਚੀਜ਼ਾਂ ਨੂੰ ਕੀਤਾ ਹੈ ਉਹਨਾਂ ਵਾਸਤੇ ਆਪਾਂ ਗੈਸ ਦੀ ਫਲੇਮ ਬਿਲਕੁਲ ਘੱਟ ਰੱਖਣੀ ਆ।
ਇਹ ਵੀ ਗੂੰਦਾਂ ਚੰਗੀ ਤਰ੍ਹਾਂ ਹੋ ਗਈਆਂ ਨੇ, ਦੇਖੋ ਪੂਰੀ ਤਰ੍ਹਾਂ ਫੁੱਲ ਚੁੱਕੀਆਂ ਨੇ। ਬਿਲਕੁਲ ਇਸ ਤਰ੍ਹਾਂ ਫੁੱਲਣੀਆਂ ਚਾਹੀਦੀਆਂ ਨੇ। ਬਿਲਕੁਲ ਵੀ ਜੇਕਰ ਇਹ ਕੱਚੀਆਂ ਰਹਿ ਗਈਆਂ ਤਾਂ ਤੁਹਾਡੀ ਪੰਜੀਰੀ ਖਰਾਬ ਹੋ ਜਾਏਗੀ। ਬਸ ਤੁਸੀਂ ਇੱਕ ਦੋ ਟ੍ਰਿਕ ਜਿਹੜੀਆਂ ਨੇ ਇਹਨਾਂ ਦਾ ਖਾਸ ਤੌਰ ਤੇ ਧਿਆਨ ਰੱਖਿਓ, ਪੰਜੀਰੀ ਇੱਕਦਮ ਵਧੀਆ ਬਣੇਗੀ। ਹੁਣ ਆਪਾਂ ਇਹਨਾਂ ਨੂੰ ਵੀ ਬਾਹਰ ਕੱਢ ਲਾਂਗੇ। ਜੇਕਰ ਤੁਸੀਂ ਇਸ ਤਰੀਕੇ ਨਾਲ ਪੰਜੀਰੀ ਬਣਾਉਂਦੇ ਪਏ ਜੇ ਤਾਂ ਇਹ ਪੰਜੀਰੀ ਖਾਣ ਦਾ ਸਿਰਫ ਇਹੀ ਮਹੀਨਾ ਰਹਿ ਗਿਆ ਹੈ ਜਨਵਰੀ ਦਾ ਹੀ। ਫਿਰ ਫਰਵਰੀ ਤੋਂ ਜੇਕਰ ਤੁਸੀਂ ਕੋਈ ਵੀ ਇਸ ਤਰ੍ਹਾਂ ਦੀ ਚੀਜ਼ ਬਣਾਓਗੇ ਤਾਂ ਡਰਾਈ ਫਰੂਟ ਦੀ ਮਾਤਰਾ ਥੋੜ੍ਹੀ ਘੱਟ ਕਰ ਲਿਓ, ਕਿਉਂਕਿ ਡਰਾਈ ਫਰੂਟ ਜੋ ਹੁੰਦੇ ਨੇ ਉਹ ਸਰਦੀ ਦੇ ਮੌਸਮ ਵਿੱਚ ਹੀ ਖਾਣੇ ਵਧੀਆ ਹੁੰਦੇ ਨੇ। ਜ਼ਿਆਦਾ ਗਰਮੀ ਦੇ ਮੌਸਮ ਵਿੱਚ ਡਰਾਈ ਫਰੂਟ ਸਾਡੀ ਸਿਹਤ ਲਈ ਨੁਕਸਾਨਦੇਹ ਵੀ ਹੋ ਸਕਦੇ ਨੇ। ਇਸ ਕਰਕੇ ਤੁਸੀਂ ਇਸ ਗੱਲ ਦਾ ਖਾਸ ਧਿਆਨ ਰੱਖਿਓ ਕਿ ਜਨਵਰੀ ਦੇ ਮਹੀਨੇ ਤੱਕ ਹੀ ਇਹਨਾਂ ਦੀ ਵਰਤੋਂ ਕਰੋ ਜ਼ਿਆਦਾ ਮਾਤਰਾ ਵਿੱਚ, ਤੇ ਫਿਰ ਤੁਸੀਂ ਇਹਨਾਂ ਦੀ ਮਾਤਰਾ ਥੋੜ੍ਹੀ ਘੱਟ ਕਰ ਦਿਓ। ਹੁਣ ਮੈਂ ਥੋੜ੍ਹਾ ਜਿਹਾ ਘਿਓ ਪਾ ਕੇ ਕਾਜੂ ਤੇ ਬਦਾਮ ਦੋਨੋਂ ਇਕੱਠੇ ਪਾ ਦਿੱਤੇ ਨੇ। ਗੈਸ ਦੀ ਫਲੇਮ ਹੁਣ ਆਪਾਂ ਘੱਟ ਕਰ ਦਿੱਤੀ ਆ, ਕਿਉਂਕਿ ਇਹ ਬਹੁਤ ਜਲਦੀ ਭੁੱਜ ਜਾਂਦੇ ਨੇ। ਆਪਣੇ ਕੋਲ ਜੋ ਸੌਗੀ ਆ ਉਹਨੂੰ ਆਪਾਂ ਲਾਸਟ ਤੇ ਪਾਵਾਂਗੇ। ਸੌਗੀ ਬਹੁਤ ਜਲਦੀ ਰੋਸਟ ਹੋ ਜਾਂਦੀ ਆ, ਇਸ ਕਰਕੇ ਜਦੋਂ ਤੁਸੀਂ ਸੌਗੀ ਨੂੰ ਪਾਉਣਾ ਹੈ, ਜਦੋਂ ਚੰਗੀ ਤਰ੍ਹਾਂ ਤੁਹਾਡੇ ਕਾਜੂ ਤੇ ਬਦਾਮ ਭੁੱਜ ਜਾਣਗੇ, ਗੈਸ ਬੰਦ ਕਰਕੇ ਫਿਰ ਤੁਸੀਂ ਇਹਦੇ ਵਿੱਚ ਸੌਗੀ ਨੂੰ ਪਾਇਓ। ਤੁਸੀਂ ਦੇਖੋ, ਇਹ ਦੇਖਣ ਤੋਂ ਹੀ ਪਤਾ ਚੱਲਦਾ ਪਿਆ ਹੈ ਕਿ ਇਹ ਚੰਗੀ ਤਰ੍ਹਾਂ ਭੁੱਜ ਚੁੱਕੇ ਨੇ। ਬਸ ਆਪਾਂ ਇਹਨਾਂ ਨੂੰ ਇੰਨਾ ਹੀ ਭੁੰਨਣਾ ਸੀ। ਭੁੰਨ ਕੇ ਪਾਉਣ ਦੇ ਨਾਲ ਜਿਹੜੀ ਪੰਜੀਰੀ ਆ ਉਹ ਜ਼ਿਆਦਾ ਦੇਰ ਤੱਕ ਚੱਲਦੀ ਆ, ਯਾਨੀ ਉਹਨੂੰ ਖਰਾਬ ਬਿਲਕੁਲ ਨਹੀਂ ਹੁੰਦੀ, ਚਾਹੇ ਕਾਫੀ ਟਾਈਮ ਤੱਕ ਤੁਸੀਂ ਉਹਨੂੰ ਸਟੋਰ ਕਰ ਲਓ। ਇਸ ਕਰਕੇ ਡਰਾਈ ਫਰੂਟ ਥੋੜ੍ਹੇ ਭੁੰਨ ਕੇ ਪਾਉਣੇ ਚਾਹੀਦੇ ਨੇ। ਜੇਕਰ ਤੁਸੀਂ ਇਹਨਾਂ ਨੂੰ ਕੱਚਾ ਹੀ ਪਾ ਦੋਗੇ ਤਾਂ ਤੁਹਾਨੂੰ ਪੰਜੀਰੀ ਦਾ ਟੇਸਟ ਓਨਾ ਵਧੀਆ ਨਹੀਂ ਆਏਗਾ ਜਿੰਨਾ ਤੁਹਾਨੂੰ ਡਰਾਈ ਫਰੂਟ ਭੁੰਨ ਕੇ ਪਾਏ ਹੋਣ ਨਾਲ ਪੰਜੀਰੀ ਦਾ ਟੇਸਟ ਆਏਗਾ। ਇਸ ਕਰਕੇ ਥੋੜ੍ਹੀ ਜਿਹੀ ਮਿਹਨਤ ਲੱਗਦੀ ਆ। ਡਰਾਈ ਫਰੂਟ ਨੂੰ ਤੁਸੀਂ ਹਮੇਸ਼ਾ ਭੁੰਨ ਕੇ ਹੀ ਪਾਓ, ਚਾਹੇ ਤੁਸੀਂ ਕਿਸੇ ਵੀ ਚੀਜ਼ ਦੇ ਵਿੱਚ ਪਾਉਂਦੇ ਪਏ ਜੇ। ਗੈਸ ਬੰਦ ਕਰ ਦਿੱਤਾ ਹੈ ਆਪਾਂ। ਬੰਦ ਗੈਸ ਉੱਪਰ ਹੀ ਆਪਾਂ ਥੋੜ੍ਹਾ ਜਿਹਾ ਸੌਗੀ ਨੂੰ ਭੁੰਨ ਲਿਆ ਹੈ ਤੇ ਤੁਸੀਂ ਦੇਖੋ ਇਹ ਚੰਗੀ ਤਰ੍ਹਾਂ ਡਰਾਈ ਫਰੂਟ ਜਿਹੜੇ ਨੇ ਰੋਸਟ ਹੋ ਚੁੱਕੇ ਨੇ। ਹੁਣ ਆਪਾਂ ਇਹਨਾਂ ਨੂੰ ਵੀ ਬਾਹਰ ਕਿਸੇ ਭਾਂਡੇ ਵਿੱਚ ਕੱਢ ਲਵਾਂਗੇ। ਮੈਂ ਇੱਕ ਹੀ ਥਾਲੀ ਵਿੱਚ ਸਾਰੇ ਡਰਾਈ ਫਰੂਟਸ ਜੋ ਭੁੰਨ ਲਏ ਨੇ ਕੱਢ ਦਿੱਤੇ ਨੇ, ਤਾਂ ਜੋ ਮੈਨੂੰ ਬਾਅਦ ਵਿੱਚ ਇਹਨਾਂ ਨੂੰ ਗ੍ਰਾਈਂਡ ਕਰਨਾ ਥੋੜ੍ਹਾ ਸੌਖਾ ਹੋਵੇ। ਹੁਣ ਆਪਾਂ ਉਸੇ ਹੀ ਕੜਾਹੀ ਦੇ ਵਿੱਚ ਫੇਰ ਘਿਓ ਪਾ ਦਿੱਤਾ ਹੈ। ਘਿਓ ਇੱਕ ਵਾਰ ਵਿੱਚ ਸਾਰਾ ਆਪਾਂ ਨਹੀਂ ਪਾਵਾਂਗੇ, ਥੋੜ੍ਹਾ ਥੋੜ੍ਹਾ ਕਰਕੇ ਘਿਓ ਦੀ ਵਰਤੋਂ ਕਰਾਂਗੇ, ਕਿਉਂਕਿ ਜਿੰਨਾ ਵੀ ਘੱਟ ਹੋ ਸਕਿਆ ਓਨਾ ਹੀ ਘੱਟ ਘਿਓ ਦੀ ਵਰਤੋਂ ਮੈਂ ਇਸ ਪੰਜੀਰੀ ਵਿੱਚ ਕਰਾਂਗੀ। ਹੁਣ ਆਪਾਂ ਘਿਓ ਨੂੰ ਚੰਗੀ ਤਰ੍ਹਾਂ ਗਰਮ ਕਰ ਲੈਣਾ ਹੈ। ਇੱਕ ਵਾਰ ਤੁਸੀਂ ਗੈਸ ਦੀ ਫਲੇਮ ਹਾਈ ਕਰਕੇ ਘਿਓ ਨੂੰ ਚੰਗੀ ਤਰ੍ਹਾਂ ਗਰਮ ਕਰ ਲੈਣਾ ਹੈ। ਫਿਰ ਜਦੋਂ ਤੁਸੀਂ ਇਹਦੇ ਵਿੱਚ ਆਟਾ ਪਾਓਗੇ, ਫਿਰ ਤੁਸੀਂ ਗੈਸ ਦੀ ਫਲੇਮ ਨਾ ਤਾਂ ਜ਼ਿਆਦਾ ਲੋ ਰੱਖਣੀ ਆ ਤੇ ਨਾ ਹੀ ਜ਼ਿਆਦਾ ਹਾਈ, ਮੀਡੀਅਮ ਦੇ ਵਿੱਚ ਤੁਸੀਂ ਰੱਖ ਲੈਣੀ ਆ। ਇੱਕ ਵਾਰ ਵਿੱਚ ਸਾਰਾ ਆਟਾ ਨਾ ਪਾਇਓ, ਥੋੜ੍ਹਾ ਥੋੜ੍ਹਾ ਕਰਕੇ ਆਟਾ ਪਾਇਓ, ਤਾਂ ਜੋ ਆਪਾਂ ਨੂੰ ਪੂਰਾ ਪਤਾ ਚੱਲ ਸਕੇ ਕਿ ਆਟੇ ਵਿੱਚ ਕਿੰਨੇ ਘਿਓ ਦੀ ਜ਼ਰੂਰਤ ਹੈ।
ਇੱਥੇ ਮੈਂ ਤੁਹਾਨੂੰ ਫੇਰ ਕਵਾਂਗੀ ਕਿ ਜੇਕਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਲਾਸਟ ਤੇ ਲਾਈਕ ਜ਼ਰੂਰ ਕਰਿਓ ਤੇ ਇਸ ਤਰੀਕੇ ਨਾਲ ਪੰਜੀਰੀ ਬਣਾ ਕੇ ਵੀ ਜ਼ਰੂਰ ਦੇਖਿਓ। ਬੜੇ ਹੀ ਸੌਖੇ ਤਰੀਕੇ ਨਾਲ ਮੈਂ ਤੁਹਾਨੂੰ ਇਹ ਪੰਜੀਰੀ ਦੀ ਰੈਸਪੀ ਦੱਸੀ ਆ। ਬੜੇ ਹੀ ਸੌਖੇ ਤਰੀਕੇ ਨਾਲ ਤੁਸੀਂ ਇਹਨੂੰ ਬਣਾ ਕੇ ਤਿਆਰ ਕਰ ਸਕਦੇ ਜੇ। ਮੈਨੂੰ ਇਹ ਆਟਾ ਕਾਫੀ ਸੁੱਕਾ ਲੱਗਦਾ ਪਿਆ ਸੀ ਤੇ ਮੈਂ ਇਹਦੇ ਵਿੱਚ ਥੋੜਾ ਜਿਹਾ ਘਿਓ ਹੋਰ ਪਾ ਦਿੱਤਾ ਹੈ, ਕਿਉਂਕਿ ਹਜੇ ਆਪਾਂ ਇਹਦੇ ਵਿੱਚ ਆਟਾ ਵੀ ਹੋਰ ਪਾਉਣਾ ਹੈ, ਜਿਹਦੇ ਨਾਲ ਇਹ ਹੋਰ ਜ਼ਿਆਦਾ ਸੁੱਕਾ ਹੋ ਜਾਣਾ ਸੀ। ਇੰਨਾ ਕੁ ਆਪਣੇ ਕੋਲ ਘਿਓ ਚਾਹੀਦਾ ਹੈ ਆਟੇ ਦੇ ਵਿੱਚ, ਜਿਹਦੇ ਨਾਲ ਆਟਾ ਚੰਗੀ ਤਰ੍ਹਾਂ ਭੁੱਜ ਜਾਵੇ, ਜ਼ਿਆਦਾ ਸੁੱਕਾ ਨਾ ਹੋਵੇ। ਵੈਸੇ ਤਾਂ ਪੰਜੀਰੀ ਨੂੰ ਬਣਾਉਣ ਵਾਸਤੇ ਜਿੰਨਾ ਆਟਾ ਹੋਵੇ ਓਨਾ ਹੀ ਘਿਓ ਵਰਤਿਆ ਜਾਂਦਾ ਹੈ, ਪਰ ਜਿਸ ਤਰ੍ਹਾਂ ਮੈਂ ਤੁਹਾਨੂੰ ਸਟਾਰਟਿੰਗ ਵਿੱਚ ਦੱਸਿਆ ਸੀ ਕਿ ਆਪਾਂ ਘਿਓ ਦੀ ਵਰਤੋਂ ਥੋੜੀ ਘੱਟ ਕਰਾਂਗੇ, ਇਸ ਕਰਕੇ ਇਹਦੇ ਵਿੱਚ ਮੈਂ ਜਿਹੜਾ ਘਿਓ ਘੱਟ ਵਰਤਦੀ ਪਈ ਆ। ਜੇਕਰ ਤੁਸੀਂ ਨਿਊ ਮਦਰ ਲਈ ਪੰਜੀਰੀ ਤਿਆਰ ਕਰਦੇ ਪਏ ਜੇ, ਇੱਕ ਤਾਂ ਤੁਸੀਂ ਇਹਦੇ ਵਿੱਚ ਕਮਰ ਕਸ ਜ਼ਰੂਰ ਪਾ ਦੇਣੀ ਆ, ਦੂਜਾ ਤੁਸੀਂ ਜਿੰਨਾ ਆਟਾ ਲਓਗੇ ਓਨਾ ਹੀ ਘਿਓ ਲਿਓ। ਜੇਕਰ ਤੁਸੀਂ ਵੇਸਣ ਵਿੱਚ ਵੀ ਬਣਾਓਗੇ ਤੇ ਜਿੰਨਾ ਵੇਸਣ ਲਓਗੇ ਓਨਾ ਹੀ ਤੁਸੀਂ ਘਿਓ ਵਰਤਣਾ ਹੈ। ਆਪਾਂ ਘਰ ਵਿੱਚ ਪਰਿਵਾਰ ਵਾਸਤੇ ਜੇਕਰ ਪੰਜੀਰੀ ਬਣਾਉਂਦੇ ਪਏ ਆ ਨਾਰਮਲ ਖਾਣ ਵਾਸਤੇ, ਤਾਂ ਘਿਓ ਦੀ ਵਰਤੋਂ ਥੋੜੀ ਘੱਟ ਕਰਾਂਗੇ ਤਾਂ ਜੋ ਇਸ ਪੰਜੀਰੀ ਨੂੰ ਬਜ਼ੁਰਗ ਵੀ ਬੇਫਿਕਰ ਹੋ ਕੇ ਖਾ ਸਕਣ। ਥੋੜਾ ਥੋੜਾ ਕਰਕੇ ਮੈਂ ਇਹਦੇ ਵਿੱਚ ਨਾਲ ਦੀ ਨਾਲ ਘਿਓ ਪਾ ਦਿੱਤਾ ਹੈ। ਨਾਲ ਦੀ ਨਾਲ ਤੁਸੀਂ ਇਹਨੂੰ ਘੱਟ ਫਲੇਮ ਰੱਖ ਕੇ ਲਗਾਤਾਰ ਹਿਲਾਈ ਜਾਣਾ ਹੈ ਤਾਂ ਜੋ ਆਟਾ ਬਿਲਕੁਲ ਵੀ ਥੱਲੇ ਨਾ ਲੱਗੇ। ਗੈਸ ਦੀ ਫਲੇਮ ਘੱਟ ਰੱਖ ਕੇ ਤੁਸੀਂ ਇਹਨੂੰ ਲਗਾਤਾਰ ਹਿਲਾਉਂਦੇ ਹੋਏ ਭੁੰਨ ਲੈਣਾ ਹੈ। ਮੈਨੂੰ ਆਪਣੀ ਕੜਾਹੀ ਕਾਫੀ ਛੋਟੀ ਲੱਗਦੀ ਪਈ ਸੀ ਤੇ ਮੈਂ ਸੋਚਿਆ ਕਿ ਕੜਾਹੀ ਨੂੰ ਆਪਾਂ ਬਦਲ ਲੈਂਦੇ ਹਾਂ, ਥੋੜੀ ਵੱਡੀ ਕੜਾਹੀ ਦੇ ਵਿੱਚ ਇਹਨੂੰ ਆਪਾਂ ਕੱਢ ਲਾਂਗੇ। ਇਸ ਤਰੀਕੇ ਨਾਲ ਆਟਾ ਭੁੰਨਣ ਵਿੱਚ ਕਾਫੀ ਦਿੱਕਤ ਆਉਂਦੀ ਆ ਜੇਕਰ ਭਾਂਡਾ ਛੋਟਾ ਪੈ ਜਾਂਦਾ ਏ। ਇਸ ਗੱਲ ਦਾ ਤੁਸੀਂ ਖਿਆਲ ਰੱਖਿਓ। ਮੇਰੇ ਕੋਲ ਇਹ ਗਲਤੀ ਹੋ ਗਈ ਸੀ ਕਿਉਂਕਿ ਮੈਨੂੰ ਲੱਗਦਾ ਪਿਆ ਸੀ ਕਿ ਇਹਦੇ ਵਿੱਚ ਹੀ ਆਟਾ ਕਾਫੀ ਚੰਗੀ ਤਰ੍ਹਾਂ ਭੁੱਜ ਜਾਏਗਾ, ਪਰ ਜਦੋਂ ਮੈਂ ਇਹਦੇ ਵਿੱਚ ਸਾਰਾ ਆਟਾ ਪਾਇਆ ਏ ਤੇ ਆਟਾ ਭੁੰਨਣ ਵਿੱਚ ਦਿੱਕਤ ਆਉਂਦੀ ਪਈ ਆ। ਇਸ ਤਰੀਕੇ ਨਾਲ ਫਿਰ ਚੰਗੀ ਤਰ੍ਹਾਂ ਆਟਾ ਨਹੀਂ ਭੁੱਜੇਗਾ। ਜੇਕਰ ਥੋੜਾ ਬਹੁਤ ਵੀ ਆਟਾ ਕੱਚਾ ਰਹਿ ਗਿਆ ਤੇ ਪੰਜੀਰੀ ਦਾ ਟੇਸਟ ਵਧੀਆ ਨਹੀਂ ਆਏਗਾ। ਮੈਂ ਹੁਣ ਇੱਥੇ ਥੋੜੀ ਵੱਡੀ ਕੜਾਹੀ ਲੈ ਲਈ ਆ। ਗੈਸ ਦੀ ਫਲੇਮ ਮੈਂ ਹਜੇ ਵੀ ਮੀਡੀਅਮ ਵਿੱਚ ਕੀਤੀ ਹੋਈ ਆ। ਆਟੇ ਨੂੰ ਓਨੀ ਦੇਰ ਤੱਕ ਆਪਾਂ ਚੰਗੀ ਤਰ੍ਹਾਂ ਭੁੰਨਣਾ ਹੈ ਜਿੰਨੀ ਦੇਰ ਤੱਕ ਆਪਾਂ ਨੂੰ ਆਟੇ ਵਿੱਚੋਂ ਪੂਰੀ ਤਰ੍ਹਾਂ ਇਹਦੀ ਖੁਸ਼ਬੂ ਨਹੀਂ ਆਉਣ ਲੱਗ ਜਾਂਦੀ। ਜਦੋਂ ਵੀ ਆਟਾ ਭੁੱਜ ਜਾਂਦਾ ਹੈ, ਆਟੇ ਵਿੱਚੋਂ ਇੱਕ ਤਾਂ ਵਧੀਆ ਖੁਸ਼ਬੂ ਆਉਣ ਲੱਗ ਜਾਂਦੀ ਆ, ਇੱਕ ਜੋ ਆਪਾਂ ਇਹਦੇ ਵਿੱਚ ਘਿਓ ਪਾਇਆ ਹੁੰਦਾ ਹੈ ਉਹ ਘਿਓ ਇਹਦੇ ਵਿੱਚ ਥੋੜਾ ਥੋੜਾ ਦਿਖਣ ਲੱਗ ਜਾਂਦਾ ਹੈ। ਸ਼ੁਰੂਆਤ ਵਿੱਚ ਆਪਾਂ ਨੂੰ ਲੱਗਦਾ ਹੈ ਕਿ ਇਹਦੇ ਵਿੱਚ ਘਿਓ ਬਹੁਤ ਥੋੜਾ ਆਵੇਗਾ, ਪਰ ਜਿਉਂ-ਜਿਉਂ ਆਪਾਂ ਇਹਨੂੰ ਭੁੰਨੀ ਜਾਵਾਂਗੇ ਇਹਨੇ ਘਿਓ ਛੱਡਣਾ ਸ਼ੁਰੂ ਕਰ ਦੇਣਾ ਹੈ। ਜਿੰਨਾ ਆਪਾਂ ਘਿਓ ਲਿਆ ਸੀ ਉਹਦੇ ਵਿੱਚੋਂ ਘਿਓ ਵੀ ਬਚ ਗਿਆ ਹੈ, ਸਾਰਾ ਘਿਓ ਨਹੀਂ ਲੱਗਾ।
ਮੈਨੂੰ ਆਟਾ ਭੁੰਨਣ ਵਾਸਤੇ 15 ਮਿੰਟ ਦਾ ਟਾਈਮ ਲੱਗ ਗਿਆ ਸੀ, ਕਿਉਂਕਿ ਇੱਕ ਤਾਂ ਆਪਾਂ ਗੈਸ ਦੀ ਫਲੇਮ ਮੀਡੀਅਮ ਤੇ ਕੀਤੀ ਸੀ, ਇਸ ਕਰਕੇ ਟਾਈਮ ਥੋੜ੍ਹਾ ਜ਼ਿਆਦਾ ਲੱਗ ਜਾਂਦਾ ਹੈ। ਜੇਕਰ ਹਾਈ ਫਲੇਮ ਤੇ ਆਪਾਂ ਆਟੇ ਨੂੰ ਭੁੰਨਦੇ ਹਾਂ ਤੇ ਆਟਾ ਸੜ ਤੇ ਜਾਂਦਾ ਹੈ, ਪਰ ਜਦੋਂ ਆਪਾਂ ਪੰਜੀਰੀ ਖਾਵਾਂਗੇ ਪੰਜੀਰੀ ਸਾਡੇ ਗਲੇ ਵਿੱਚ ਚਿਪਕੇਗੀ। ਇਸ ਕਰਕੇ ਆਟੇ ਨੂੰ ਭੁੰਨਣਾ ਜਿਹੜਾ ਹੈ ਉਹ ਪੰਜੀਰੀ ਵਿੱਚ ਸਭ ਤੋਂ ਮੇਨ ਕੰਮ ਹੈ, ਆਟਾ ਹੋਵੇ ਚਾਹੇ ਵੇਸਣ। ਜੇਕਰ ਤੁਹਾਨੂੰ ਲੱਗਦਾ ਹੈ ਕਿ ਵਧੀਆ ਨਹੀਂ ਭੁੱਜੇਗਾ, ਤੁਸੀਂ ਇਹਨੂੰ ਥੋੜ੍ਹਾ ਜਿਹਾ ਸੁੱਕਾ ਭੁੰਨ ਕੇ ਫਿਰ ਵੀ ਵਰਤ ਸਕਦੇ ਜੇ। ਹੁਣ ਆਟਾ ਚੰਗੀ ਤਰ੍ਹਾਂ ਭੁੱਜ ਗਿਆ ਸੀ। ਜੋ ਫੁੱਲ ਮਖਾਣੇ ਤੇ ਬਾਕੀ ਡਰਾਈ ਫਰੂਟ ਨੇ, ਇਹਨਾਂ ਨੂੰ ਮੈਂ ਥੋੜ੍ਹਾ ਥੋੜ੍ਹਾ ਕਰਕੇ ਗ੍ਰਾਈਂਡ ਕਰਾਂਗੀ। ਸਭ ਤੋਂ ਪਹਿਲਾਂ ਮੈਂ ਫੁੱਲ ਮਖਾਣਿਆਂ ਨੂੰ ਗ੍ਰਾਈਂਡ ਕਰ ਲਿਆ ਹੈ, ਬਿਲਕੁਲ ਬਰੀਕ ਗ੍ਰਾਈਂਡ ਕੀਤਾ ਹੈ। ਇਹਨਾਂ ਨੂੰ ਆਪਾਂ ਪੰਜੀਰੀ ਦੇ ਵਿੱਚ ਕੱਢ ਦਿੰਨੇ ਆ। ਨਾਲ ਦੀ ਨਾਲ ਹੀ ਆਪਾਂ ਸਾਰਾ ਸਮਾਨ ਜੋ ਹੈ ਗ੍ਰਾਈਂਡ ਕਰਕੇ ਇਸ ਆਟੇ ਵਿੱਚ ਕੱਢੀ ਜਾਵਾਂਗੇ। ਇੱਕ ਤਾਂ ਆਟਾ ਥੋੜ੍ਹਾ ਠੰਡਾ ਹੋ ਜਾਏਗਾ, ਕਿਉਂਕਿ ਜਦੋਂ ਆਟੇ ਵਿੱਚ ਆਪਾਂ ਮਿੱਠਾ ਵੀ ਮਿਕਸ ਕਰਨਾ ਹੈ, ਜਾਂ ਗੁੜ ਹੋਵੇ ਜਾਂ ਖੰਡ, ਤੇ ਆਟਾ ਪੂਰੀ ਤਰ੍ਹਾਂ ਠੰਡਾ ਹੋਣਾ ਜ਼ਰੂਰੀ ਆ। ਜੋ ਸੁੰਡ ਲਈ ਸੀ 3 ਤੋਂ 4 ਚਮਚ ਮੈਂ ਇਹਦੇ ਵਿੱਚ ਸੁੰਡ ਪਾ ਦਾਂਗੀ। ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਸੁੰਡ ਪਾ ਸਕਦੇ ਜੇ। ਇਸੇ ਤਰ੍ਹਾਂ ਜੋ ਡਰਾਈ ਫਰੂਟਸ ਲਏ ਨੇ ਉਹਨਾਂ ਨੂੰ ਵੀ ਆਪਾਂ ਗ੍ਰਾਈਂਡ ਕਰ ਲਾਂਗੇ। ਡਰਾਈ ਫਰੂਟਸ ਤੁਸੀਂ ਜਦੋਂ ਗ੍ਰਾਈਂਡ ਕਰਨੇ ਆ, ਜਦੋਂ ਭੁੰਨਦੇ ਪਏ ਸੀ, ਤੁਸੀਂ ਗੂੰਦਾਂ ਨੂੰ ਅਲੱਗ ਵੀ ਰੱਖ ਸਕਦੇ ਜੇ ਤੇ ਉਹਨਾਂ ਨੂੰ ਸਭ ਤੋਂ ਪਹਿਲਾਂ ਵੀ ਗ੍ਰਾਈਂਡ ਕਰ ਸਕਦੇ ਜੇ, ਕਿਉਂਕਿ ਗੂੰਦ ਨੂੰ ਗ੍ਰਾਈਂਡ ਤੁਸੀਂ ਪੂਰੀ ਤਰ੍ਹਾਂ ਕਰ ਦੇਣਾ ਹੈ, ਬਿਲਕੁਲ ਵੀ ਇਹਦੇ ਵਿੱਚ ਦਰਦਰਾਪਨ ਨਹੀਂ ਰਹਿਣਾ ਚਾਹੀਦਾ। ਮੈਂ ਸਾਰੇ ਡਰਾਈ ਫਰੂਟ ਮਿਕਸ ਕਰ ਲਏ ਸੀ ਤੇ ਸਾਰਿਆਂ ਨੂੰ ਹੁਣ ਮੈਂ ਇਸੇ ਤਰ੍ਹਾਂ ਹੀ ਹੌਲੀ-ਹੌਲੀ ਗ੍ਰਾਈਂਡ ਕਰ ਲਾਂਗੀ। ਜੇਕਰ ਤੁਸੀਂ ਥੋੜ੍ਹੇ ਬਹੁਤ ਡਰਾਈ ਫਰੂਟ ਇਹਦੇ ਵਿੱਚ ਸਾਬਤ ਵੀ ਪਾਉਣੇ ਚਾਹੁੰਦੇ ਜੇ, ਤੁਸੀਂ ਪਾ ਸਕਦੇ ਜੇ। ਜੇਕਰ ਤੁਹਾਨੂੰ ਲੱਗਦਾ ਥੋੜ੍ਹੇ ਬਹੁਤ ਇਹਦੇ ਵਿੱਚ ਢੇਲੇ ਬਣਦੇ ਪਏ ਨੇ, ਇਹਨੂੰ ਤੁਸੀਂ ਨਾਲੋਂ ਨਾਲ ਤੋੜੀ ਜਾਓ। ਇਸੇ ਤਰ੍ਹਾਂ ਆਪਾਂ ਸਾਰੇ ਡਰਾਈ ਫਰੂਟਸ ਜੋ ਲਏ ਨੇ ਇਹਨਾਂ ਨੂੰ ਗ੍ਰਾਈਂਡ ਕਰਕੇ ਪੰਜੀਰੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਇੱਥੇ ਮੈਂ ਸੌਂਫ ਨੂੰ ਵੀ ਨਾਲ ਹੀ ਗ੍ਰਾਈਂਡ ਕਰ ਲਿਆ ਹੈ। ਜੇਕਰ ਤੁਸੀਂ ਚਾਹੋ ਤਾਂ ਸੌਂਫ ਨੂੰ ਤੁਸੀਂ ਸਾਬਤ ਵੀ ਪਾ ਸਕਦੇ ਜੇ, ਬਹੁਤ ਵਧੀਆ ਟੇਸਟ ਦਿੰਦੀ ਹੈ ਪੰਜੀਰੀ ਵਿੱਚ। ਪਰ ਜਿਸ ਤਰ੍ਹਾਂ ਘਰ ਵਿੱਚ ਬੱਚਿਆਂ ਨੇ ਵੀ ਪੰਜੀਰੀ ਖਾਣੀ ਹੁੰਦੀ ਆ, ਬੱਚਿਆਂ ਨੂੰ ਬਹੁਤ ਦਿੱਕਤ ਆਉਂਦੀ ਹੈ ਜਦੋਂ ਉਹਨਾਂ ਦੇ ਮੂੰਹ ਵਿੱਚ ਕੋਈ ਵੀ ਡਰਾਈ ਫਰੂਟ ਇਸ ਤਰ੍ਹਾਂ ਸਾਬਤ ਆ ਜਾਂਦਾ ਹੈ। ਇਸ ਕਰਕੇ ਆਪਾਂ ਇਹਨਾਂ ਡਰਾਈ ਫਰੂਟਸ ਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਆ ਹੈ। ਹੱਥਾਂ ਦੇ ਨਾਲ ਮੈਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੀ। ਥੋੜ੍ਹੀ ਥੋੜ੍ਹੀ ਹਜੇ ਆਟਾ ਗਰਮ ਹੋਣ ਕਰਕੇ ਮਿਕਸ ਕਰਨ ਵਿੱਚ ਮੈਨੂੰ ਦਿੱਕਤ ਆਉਂਦੀ ਪਈ ਆ, ਪਰ ਜਿਉਂ-ਜਿਉਂ ਆਪਾਂ ਇਹਨੂੰ ਮਿਕਸ ਕਰਾਂਗੇ, ਸਰਦੀ ਦਾ ਮੌਸਮ ਹੈ, ਜਲਦੀ ਠੰਡਾ ਹੋ ਜਾਏਗਾ। ਇਸ ਸਟੇਜ ਦੇ ਉੱਪਰ ਤੁਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਇਲਾਇਚੀ ਪਾਊਡਰ ਵੀ ਮਿਕਸ ਕਰ ਸਕਦੇ ਜੇ, ਜੇਕਰ ਤੁਸੀਂ ਚਾਹੋ ਤੇ। ਥੋੜ੍ਹੀ ਬਹੁਤ ਤੁਸੀਂ ਇਹਦੇ ਵਿੱਚ ਕਾਲੀ ਮਿਰਚ ਵੀ ਪਾਉਣੀ ਹੋਵੇ ਪਾ ਸਕਦੇ ਜੇ। ਜੇਕਰ ਬੱਚੇ ਪੰਜੀਰੀ ਨਹੀਂ ਖਾਂਦੇ ਪਏ, ਤੁਸੀਂ ਇਹਦੇ ਵਿੱਚ ਕਾਲੀ ਮਿਰਚ ਪਾ ਸਕਦੇ ਜੇ। ਕਾਲੀ ਮਿਰਚ ਦੇ ਨਾਲ ਸਾਡੇ ਸਰੀਰ ਨੂੰ ਬਹੁਤ ਜ਼ਿਆਦਾ ਫਾਇਦਾ ਮਿਲਦਾ ਹੈ।
ਮੈਨੂੰ ਪੰਜੀਰੀ ਮਿਕਸ ਕਰਨ ਲੱਗਿਆਂ ਕਾਫੀ ਗਰਮ ਲੱਗਦੀ ਪਈ ਸੀ, ਇਸ ਕਰਕੇ ਮੈਂ ਇਹਨੂੰ ਕਿਸੇ ਕੜਛੀ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਦਾਂਗੀ। ਜਦੋਂ ਇੱਕ ਵਾਰੀ ਆਪਾਂ ਚੰਗੀ ਤਰ੍ਹਾਂ ਡਰਾਈ ਫਰੂਟ ਸਾਰੇ ਆਟੇ ਵਿੱਚ ਮਿਕਸ ਕਰਾਂਗੇ, ਆਟਾ ਥੋੜ੍ਹਾ ਜਲਦੀ ਠੰਡਾ ਹੋ ਜਾਂਦਾ ਹੈ, ਕਿਉਂਕਿ ਆਟੇ ਦੇ ਵਿੱਚ ਜੇਕਰ ਆਪਾਂ ਡਰਾਈ ਫਰੂਟ ਮਿਕਸ ਕਰਦੇ ਪਏ ਹਾਂ ਗਰਮ ਗਰਮ ਆਟੇ ਦੇ ਵਿੱਚ, ਤਾਂ ਆਪਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ, ਨਾ ਹੀ ਡਰਾਈ ਫਰੂਟਸ ਦੇ ਨਾਲ ਪੰਜੀਰੀ ਨੂੰ ਕੋਈ ਇਫੈਕਟ ਪੈਂਦਾ ਹੈ। ਪਰ ਜੇਕਰ ਆਪਾਂ ਇਹਦੇ ਵਿੱਚ ਕੋਈ ਮਿੱਠਾ ਮਿਕਸ ਕਰਾਂਗੇ, ਯਾਨੀ ਕੋਈ ਸ਼ੂਗਰ ਵਾਲੀ ਚੀਜ਼, ਤਾਂ ਉਹ ਪਾਣੀ ਛੱਡ ਦਿੰਦੀ ਆ। ਇੱਥੇ ਮੈਂ ਇੱਕ ਸੁੱਕਾ ਨਾਰੀਅਲ ਚੰਗੀ ਤਰ੍ਹਾਂ ਕੱਦੂਕਸ ਕਰਕੇ ਪਾ ਦਿੱਤਾ ਹੈ। ਪੰਜੀਰੀ ਕਾਫੀ ਹੱਦ ਤੱਕ ਠੰਡੀ ਹੋ ਗਈ ਆ। ਹੁਣ ਇਹਦੇ ਵਿੱਚ ਆਪਾਂ ਗੁੜ ਮਿਕਸ ਕਰਾਂਗੇ। ਮੇਰੇ ਕੋਲ ਘਰ ਵਿੱਚ ਇਸ ਤਰ੍ਹਾਂ ਹੀ ਗੁੜ ਸੀ, ਘਰ ਦਾ ਬਣਿਆ ਹੋਇਆ ਇਹ ਗੁੜ ਹੈ। ਮੈਂ ਇਸੇ ਤਰ੍ਹਾਂ ਮਿਕਸ ਕਰਦੀ ਪਈ ਹਾਂ। ਗੁੜ ਨੂੰ ਚੰਗੀ ਤਰ੍ਹਾਂ ਮੈਂ ਤੋੜ ਲਿਆ ਸੀ। ਗੁੜ ਨੂੰ ਹੱਥ ਦੇ ਨਾਲ ਤੁਸੀਂ ਤੋੜ ਕੇ ਇਦਾਂ ਮਿਕਸ ਕਰ ਸਕਦੇ ਜੇ ਬਰੀਕ ਕਰਕੇ। ਜੇਕਰ ਤੁਸੀਂ ਚਾਹੋ ਤਾਂ ਗੁੜ ਸ਼ੱਕਰ ਵੀ ਪਾ ਸਕਦੇ ਜੇ, ਬੂਰਾ ਖੰਡ ਵੀ ਪਾ ਸਕਦੇ ਜੇ, ਜਾਂ ਤੁਸੀਂ ਜਿਹੜੀ ਆਪਾਂ ਆਮ ਘਰਾਂ ਵਿੱਚ ਖੰਡ ਵਰਤਦੇ ਹਾਂ ਉਸ ਖੰਡ ਨੂੰ ਪੀਸ ਕੇ ਪਾ ਸਕਦੇ ਜੇ, ਜਾਂ ਸਾਬਤ ਵੀ ਪਾ ਸਕਦੇ ਜੇ। ਇਹ ਤੁਹਾਡੀ ਆਪਣੀ ਚੁਆਇਸ ਹੋਏਗੀ। ਬਸ ਤੁਸੀਂ ਮੇਨ ਗੱਲ ਇਸ ਦਾ ਧਿਆਨ ਰੱਖਣਾ ਹੈ, ਜਿੰਨਾ ਤੁਸੀਂ ਮਿੱਠਾ ਲਓਗੇ ਉਹਦਾ ਡਬਲ ਤੁਸੀਂ ਆਟਾ ਲੈਣਾ ਹੈ। ਜੇਕਰ ਵੇਸਣ ਲੈਂਦੇ ਪਏ ਜੇ ਤਾਂ ਵੀ ਡਬਲ ਲੈ ਲੈਣਾ ਹੈ। ਤੇ ਘਿਓ ਤੁਸੀਂ ਇਸ ਹਿਸਾਬ ਨਾਲ ਪਾਉਣਾ ਹੈ ਜਿੰਨੇ ਤੁਹਾਡੇ ਆਟੇ ਨੂੰ ਜ਼ਰੂਰਤ ਪਏਗੀ ਭੁੰਨਦੇ ਸਮੇਂ, ਕਿਉਂਕਿ ਜਿਉਂ-ਜਿਉਂ ਆਪਾਂ ਆਟਾ ਭੁੰਨਦੇ ਹਾਂ ਤੇ ਉਹ ਘਿਓ ਛੱਡਣਾ ਸ਼ੁਰੂ ਕਰ ਦਿੰਦਾ ਹੈ। ਉਸੇ ਹਿਸਾਬ ਨਾਲ ਹੀ ਤੁਸੀਂ ਇਹਦੇ ਵਿੱਚ ਘਿਓ ਦੀ ਵਰਤੋਂ ਕਰਿਓ। ਮੈਂ ਬਹੁਤ ਹੀ ਘੱਟ ਘਿਓ ਦੇ ਵਿੱਚ ਪੰਜੀਰੀ ਬਣਾਈ ਆ। ਪੰਜੀਰੀ ਇੱਕਦਮ ਵਧੀਆ ਬਣ ਕੇ ਤਿਆਰ ਹੋਈ ਆ। ਜੇਕਰ ਆਪਾਂ ਇਸ ਪੰਜੀਰੀ ਨੂੰ ਲੱਡੂਆਂ ਵਾਂਗ ਬਣਾਉਣਾ ਚਾਹਾਂਗੇ ਤੇ ਲੱਡੂ ਬਿਲਕੁਲ ਨਹੀਂ ਬਣਨਗੇ। ਜੇਕਰ ਤੁਸੀਂ ਲੱਡੂਆਂ ਵਾਂਗ, ਪਿੰਨੀਆਂ ਵਾਂਗ ਇਸ ਪੰਜੀਰੀ ਨੂੰ ਤਿਆਰ ਕਰਨਾ ਚਾਹੁੰਦੇ ਜੇ, ਤੁਹਾਨੂੰ ਘਿਓ ਜ਼ਿਆਦਾ ਪਾਉਣਾ ਪਏਗਾ। ਪਰ ਇਸ ਤਰੀਕੇ ਨਾਲ ਘਿਓ ਘੱਟ ਦੇ ਨਾਲ ਜੇਕਰ ਆਪਾਂ ਤਿਆਰ ਕਰਦੇ ਪਏ ਹਾਂ, ਪੰਜੀਰੀ ਬਹੁਤ ਵਧੀਆ ਬਣੇਗੀ, ਖਾਣ ਵਿੱਚ ਬਹੁਤ ਸਵਾਦ ਹੋਵੇਗੀ। ਬੱਚੇ ਵੀ ਇਸ ਪੰਜੀਰੀ ਨੂੰ ਬਹੁਤ ਖੁਸ਼ ਹੋ ਕੇ ਖਾਣਗੇ। ਤੁਸੀਂ ਚਾਹੋ ਤਾਂ ਇਹਦੇ ਵਿੱਚ ਥੋੜ੍ਹੀ ਬਹੁਤ ਟੂਟੀ ਫਰੂਟੀ ਵੀ ਮਿਕਸ ਕਰ ਸਕਦੇ ਜੇ, ਜੇਕਰ ਤੁਹਾਡੇ ਬੱਚੇ ਪਸੰਦ ਕਰਦੇ ਹੋਣ। ਪਰ ਮੈਂ ਇਸੇ ਹੀ ਤਰੀਕੇ ਨਾਲ ਬੜੇ ਹੀ ਸਾਦੇ ਜਿਹੇ ਢੰਗ ਨਾਲ ਤੁਹਾਨੂੰ ਇਹ ਪੰਜੀਰੀ ਬਣਾਉਣੀ ਦੱਸੀ ਆ। ਇੱਥੇ ਮੈਂ ਇੱਕ ਟਾਈਮ ਵਿੱਚ ਸਾਰਾ ਗੁੜ ਨਹੀਂ ਪਾਇਆ, ਥੋੜ੍ਹਾ ਥੋੜ੍ਹਾ ਕਰਕੇ ਮੈਂ ਇਹਦੇ ਵਿੱਚ ਗੁੜ ਮਿਕਸ ਕਰਦੀ ਪਈ ਆ, ਤਾਂ ਜੋ ਸਾਰੀ ਹੀ ਪੰਜੀਰੀ ਵਿੱਚ ਪੂਰੀ ਤਰ੍ਹਾਂ ਗੁੜ ਮਿਕਸ ਹੋ ਸਕੇ। ਜੇਕਰ ਆਪਾਂ ਇੱਕ ਵਾਰ ਵਿੱਚ ਸਾਰਾ ਗੁੜ ਇੱਕ ਥਾਂ ਤੇ ਪਾ ਦਿੰਨੇ ਆ ਤੇ ਉਹ ਚੰਗੀ ਤਰ੍ਹਾਂ ਮਿਕਸ ਨਹੀਂ ਹੁੰਦਾ। ਹੁਣ ਜਿੱਦਾਂ ਕਿ ਪੰਜੀਰੀ ਬਿਲਕੁਲ ਠੰਡੀ ਹੋ ਚੁੱਕੀ ਆ, ਇਸ ਸਟੇਜ ਦੇ ਉੱਪਰ ਆਪਾਂ ਗੁੜ ਪਾਇਆ ਹੈ। ਥੋੜ੍ਹਾ ਥੋੜ੍ਹਾ ਕਰਕੇ ਜਿੰਨਾ ਗੁੜ ਲਿਆ ਹੈ ਸਾਰਾ ਹੀ ਪਾ ਦਾਂਗੇ। ਦੇਖੋ, ਆਪਾਂ ਜਿੰਨਾ ਗੁੜ ਲਿਆ ਸੀ ਉਹਦਾ ਡਬਲ ਆਟਾ ਲਿਆ ਸੀ, ਪਰ ਜੇਕਰ ਆਪਾਂ ਡਰਾਈ ਫਰੂਟਸ ਦੇਖੀਏ, ਜਦੋਂ ਆਪਾਂ ਡਰਾਈ ਫਰੂਟਸ ਗ੍ਰਾਈਂਡ ਕੀਤੇ ਨੇ ਤਾਂ ਜਿੰਨਾ ਆਪਾਂ ਆਟਾ ਲਿਆ ਸੀ ਓਨੇ ਹੀ ਡਰਾਈ ਫਰੂਟ ਹੋ ਗਏ ਨੇ, ਕਿਉਂਕਿ ਗ੍ਰਾਈਂਡ ਕਰਨ ਦੇ ਨਾਲ ਉਹ ਕਾਫੀ ਜ਼ਿਆਦਾ ਹੋ ਗਏ ਸੀ। ਇਸ ਕਰਕੇ ਇੰਨਾ ਮਿੱਠਾ ਇਹਦੇ ਵਿੱਚ ਕਾਫੀ ਹੋਏਗਾ। ਜੇਕਰ ਆਪਾਂ ਇਹਦੇ ਵਿੱਚ ਕੋਈ ਡਰਾਈ ਫਰੂਟ ਨਹੀਂ ਪਾਉਂਦੇ ਪਏ, ਇਕੱਲਾ ਆਟਾ ਭੁੰਨ ਕੇ ਤੇ ਮਿੱਠਾ ਪਾ ਕੇ ਆਪਾਂ ਪੰਜੀਰੀ ਸਾਦੀ ਬਿਲਕੁਲ ਪੰਜੀਰੀ ਤਿਆਰ ਕਰਦੇ ਪਏ ਹਾਂ, ਫਿਰ ਤੁਸੀਂ ਮਿੱਠਾ ਥੋੜ੍ਹਾ ਹੋਰ ਘੱਟ ਕਰ ਦਿਓ।
ਮੈਨੂੰ ਇਹ ਪੰਜੀਰੀ ਬਣਾਉਣ ਵਾਸਤੇ 30 ਤੋਂ 35 ਮਿੰਟ ਦਾ ਸਮਾਂ ਲੱਗਾ ਏ। ਸਭ ਤੋਂ ਜ਼ਿਆਦਾ ਟਾਈਮ ਮੈਨੂੰ ਆਟਾ ਭੁੰਨਣ ਵਾਸਤੇ ਲੱਗਾ ਸੀ, ਕਿਉਂਕਿ ਆਟਾ ਆਪਾਂ ਬਹੁਤ ਹੀ ਹੌਲੀ ਹੌਲੀ ਤੇ ਬਹੁਤ ਹੀ ਵਧੀਆ ਭੁੰਨਿਆ ਏ। ਬਿਲਕੁਲ ਜਦੋਂ ਆਟੇ ਵਿੱਚੋਂ ਖੁਸ਼ਬੂ ਆਉਣ ਲੱਗ ਗਈ ਸੀ, ਉਦੋਂ ਆਪਾਂ ਗੈਸ ਬੰਦ ਕੀਤਾ ਸੀ। ਪੰਜੀਰੀ ਬਣ ਕੇ ਬਿਲਕੁਲ ਰੈਡੀ ਆ। ਤੁਸੀਂ ਥੋੜ੍ਹੇ ਬਹੁਤ ਇਹਦੇ ਵਿੱਚ ਸਾਬਤ ਡਰਾਈ ਫਰੂਟ ਮਿਕਸ ਕਰ ਸਕਦੇ ਜੇ ਆਪਣੇ ਟੇਸਟ ਦੇ ਅਕੋਰਡਿੰਗ। ਤੁਸੀਂ ਦੇਖੋ, ਬਿਲਕੁਲ ਵੀ ਇਹ ਲੱਡੂਆਂ ਵਾਂਗ ਬਾਈਂਡ ਨਹੀਂ ਹੁੰਦੀ ਪਈ, ਇੱਕਦਮ ਇਹ ਸੁੱਕੀ ਸੁੱਕੀ ਪੰਜੀਰੀ ਰਵੇਗੀ। ਤੁਸੀਂ ਇਸ ਪੰਜੀਰੀ ਨੂੰ ਮਹੀਨਾ ਭਰ ਸਟੋਰ ਕਰ ਸਕਦੇ ਜੇ, ਇਹ ਬਿਲਕੁਲ ਵੀ ਖਰਾਬ ਨਹੀਂ ਹੋਵੇਗੀ। ਮੈਂ ਤੁਹਾਨੂੰ ਪੰਜੀਰੀ ਬਿਲਕੁਲ ਨੇੜੇ ਤੋਂ ਦਿਖਾਉਣੀ ਆ, ਕਿੰਨੀ ਸੋਹਣੀ ਪੰਜੀਰੀ ਬਣ ਕੇ ਤਿਆਰ ਹੋਈ ਹੈ। ਇੱਕਦਮ ਖਿੜੀ ਖਿੜੀ ਪੰਜੀਰੀ ਆ। ਜਿਸ ਤਰ੍ਹਾਂ ਕਿ ਸਰਦੀ ਦਾ ਮੌਸਮ ਹੈ, ਪੰਜੀਰੀ ਨੂੰ ਫਰਿੱਜ ਵਿੱਚ ਸਟੋਰ ਕਰਨ ਦੀ ਬਿਲਕੁਲ ਜ਼ਰੂਰਤ ਨਹੀਂ ਆ। ਬਾਹਰ ਹੀ ਪੰਜੀਰੀ ਕਾਫੀ ਲੰਬੇ ਸਮੇਂ ਤੱਕ ਚੱਲੇਗੀ ਤੇ ਇਸੇ ਹੀ ਤਰ੍ਹਾਂ ਦੀ ਪੰਜੀਰੀ ਰਵੇਗੀ। ਤੁਸੀਂ ਇਸ ਤਰੀਕੇ ਨਾਲ ਪੰਜੀਰੀ ਬਣਾ ਕੇ ਜ਼ਰੂਰ ਦੇਖਿਓ। ਬੜੇ ਹੀ ਆਸਾਨ ਜਿਹੇ ਤਰੀਕੇ ਨਾਲ ਮੈਂ ਤੁਹਾਨੂੰ ਦੱਸਿਆ ਪੰਜੀਰੀ ਬਣਾਉਣਾ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਇਸੇ ਹੀ ਤਰ੍ਹਾਂ ਦੀ ਇੱਕ ਹੋਰ ਵਧੀਆ ਜੀ ਵੀਡੀਓ ਦੇ ਨਾਲ।